ਦੇ ਵਿੱਚ ਇੱਕ ਨਵਾਂ ਫੈਬਰਿਕ ਲਾਂਚ ਹੋਇਆ ਜੀ, ਟੈਬੀ ਮਸਲੀਨ, ਜਿਹੜਾ ਬਹੁਤ ਜ਼ਿਆਦਾ ਸੌਫਟ ਤੇ ਬਹੁਤ ਤੁਹਾਨੂੰ ਪਿਓਰ ਦੀ ਜਿਹੜੀ ਉਹ ਫੀਲਿੰਗ ਦੇਵੇਗਾ। ਬਹੁਤ ਸੋਹਣਾ ਹੁੰਦਾ ਇਹ ਜੀ, ਇਹਨੂੰ ਲਾਈਨਿੰਗ ਜ਼ਰੂਰ ਲੱਗਦੀ ਆ। ਐਂਡ ਬਾਟਮ ਜਿਹੜੀਆਂ ਉਹ ਪਿਓਰ ਮਸਲੀਨ ਦੀਆਂ ਆਉਣਗੀਆਂ ਅਤੇ ਦੁਪੱਟੇ ਵੀ ਪਿਓਰ ਮਸਲੀਨ ਦੇ। ਅਕਸਰ ਤੁਸੀਂ ਦੁਪੱਟੇ ਯੂਜ਼ ਕੀਤੇ ਹੋਣੇ ਆ, ਉਹਨਾਂ ਨੂੰ ਹੀ ਰਿਲੇਟਿਵ ਕਰਕੇ ਜਿਹੜਾ ਕਿ ਇਹ ਸੂਟ ਤਿਆਰ ਕੀਤੇ ਗਏ ਨੇ। ਅਤੇ ਸ਼ਰਟ ਦਾ ਫੈਬਰਿਕ ਵੀ ਬਹੁਤ ਸੋਹਣਾ ਹੁੰਦਾ, ਪਿਓਰ ਮਸਲੀਨ, ਟੈਬੀ ਮਸਲੀਨ ਇਹਨੂੰ ਕਿਹਾ ਜਾਂਦਾ ਕਿ ਉਹਦੇ ਵਿੱਚ ਛੋਟੀਆਂ ਛੋਟੀਆਂ ਬਰੀਕ ਲਾਈਨਸ ਹੁੰਦੀਆਂ ਨੇ। ਜਿਹੜੇ ਹੁੰਦੇ ਬਾਟਮ ਉਹ ਪਿਓਰ ਮਸਲੀਨ ਦੀ ਹੁੰਦੀ ਹੈ। ਕੁਝ ਪੀਸ ਇਹਦੇ ਵਿੱਚ ਜਾਰਜੱਟ ਟੈਬੀ ਨੂੰ ਵੀ ਕਹਿ ਦਿੰਦੇ ਆ, ਜਾਰਜੱਟ ਦੇ ਵਿੱਚ ਆਉਂਦੀ, ਉਹ ਥੋੜ੍ਹੀ ਪਤਲੀ ਹੋ ਜਾਂਦੀ ਆ। ਅਤੇ ਕਾਫੀ ਜ਼ਿਆਦਾ ਇਹਦੇ ਵਿੱਚ ਪ੍ਰਿੰਟ ਆਉਂਦੇ ਨੇ, ਕਲਰ ਇਹਨਾਂ ਵਿੱਚ ਬਹੁਤ ਸੋਹਣੇ ਹੁੰਦੇ ਹਨ, ਬਹੁਤ ਹੰਢਾਈ ਵਾਲੇ ਸੂਟ ਨੇ, ਤੁਸੀਂ ਲੈ ਸਕਦੇ ਹੋ। ਪ੍ਰਾਈਸ ਵੀ ਮੈਂਸ਼ਨ ਕਰਾਂਗੇ। ਐਂਡ ਇਹਨਾਂ ਦੇ ਵਿੱਚ ਵਰਕ ਵੀ ਤੁਸੀਂ ਕਰਵਾ ਸਕਦੇ ਹੋ ਜਾਂ ਵਰਕ ਕੀਤੀ ਹੋਏ ਸੂਟ ਵੀ ਆਉਂਦੇ ਨੇ। ਨੈਕ ਲਾਈਨਸ ਬਣੀਆਂ ਹੁੰਦੀਆਂ ਜਾਂ ਘੇਰੇ 'ਤੇ ਵਰਕ ਜਾਂ ਬਾਟਮ 'ਤੇ ਵਰਕ ਕੀਤਾ ਹੁੰਦਾ।